ਸਤਿਨਾਮ। ਧੰਨ ਵਾਹਿਗੁਰੂ। ਸਾਹਿਬ ਜੀ। ਜੇਤਾ ਸਮੁੰਦ ਸਾਗਰ ਨੀਰ ਪਰਿਆ, ਤੇਤੇ ਔਗਣ ਹਮਾਰੇ। ਦਇਆ ਕਰਹੁ ਕਿਛ ਮਿਹਰ ਉਪਾਵ। ਡੁਬਦੇ ਪੱਥਰ ਤਾਰੇ। ਜੀਅੜਾ ਅਗਨ ਬਰਾਬਰ ਤਪੈ, ਪੀਤਰ ਵਗੈ ਕਾਤੀ। ਪ੍ਰਣਵਤ ਨਾਨਕ ਹੁਕਮ ਪਛਾਣੈ, ਸੁਖ ਹੋਵੈ ਦਿਨ ਰਾਤੀ। ਆਏ ਪ੍ਰਭ ਸ਼ਰਣਾਗਤੀ, ਕਿਰਪਾ ਨਿਧ ਦਇਆਲ। ਏਕ ਅਖਰ ਹਰ ਮਨ ਵਸਤ, ਨਾਨਕ ਹੋਤ ਨਿਹਾਲ। ਏਕ ਅਖਰ ਹਰ ਮਨ ਵਸਤ, ਨਾਨਕ ਹੋਤ ਨਿਹਾਲ।
ਜੁਗੋ ਜੁਗ ਅਟਲ। ਦੋ ਜਹਾਨਾਂ ਦੇ ਵਾਲੀ, ਚਵਰ ਤਖਤਾਂ ਦੇ ਮਾਲਕ, ਗਿਆਨ ਦੇ ਮੁਜੱਸਮੇ, ਰਹਿਮਤਾਂ ਦੇ ਭੰਡਾਰ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਹਾਜ਼ਰੀਆਂ ਲਵਾ ਰਹੀ ਪਰਮ ਸਨਮਾਨਯੋਗ ਗੁਰੂ ਪਿਆਰੀ ਗੁਰੂ ਸਵਾਰੀ ਖਾਲਸਾ ਰੂਪ ਸਤ ਸੰਗਤ ਜੀਓ, ਵੱਡੇ ਹੀ ਭਾਗ ਹਨ। ਸਰੋਮਣੀ ਭਗਤ ਭਗਤ ਕਬੀਰ ਜੀਆਂ ਜੀ ਦੀ ਮੁਬਾਰਕ ਰਸਨਾ ਤੋਂ ਉਚਾਰਨ ਕੀਤੀ ਹੋਈ ਬਾਣੀ ਪਾਵਨ ਸ਼ਲੋਕਾਂ ਦੇ ਰੂਪ ਦੇ ਵਿੱਚ, ਜਿਨ੍ਹਾਂ ਦੀ ਆਪਾਂ ਲੜੀਵਾਰ ਵਿਚਾਰਾਂ ਦੀ ਸਾਂਝ ਪਾਉਂਦੇ ਆ ਰਹੇ ਹਾਂ। ਅੱਜ ਦੇ ਪਾਵਨ ਸ਼ਲੋਕ ਦੇ ਅੰਦਰ ਕਬੀਰ ਜੀ ਬੜਾ ਸੋਹਣਾ ਬਿਆਨ ਕਰਦੇ ਨੇ। ਕਬੀਰ ਵੈਸ਼ਨੋ ਕੀ ਕੂਕਰ ਭਲੀ, ਸਾਕਤ ਕੀ ਬੁਰੀ ਮਾਏ। ਸਤਿਕਾਰਯੋਗ ਕਬੀਰ ਜੀਆਂ ਨੇ ਪਹਿਲਾ ਸ਼ਲੋਕ ਸੀ ਜੋ ਇਹਨਾਂ ਨੇ ਮਾਲਾ ਤੋਂ ਸ਼ੁਰੂ ਕੀਤਾ ਸੀ, ਬੰਦਗੀ ਤੋਂ। ਇਹ ਬਵੰਜਾਵਾਂ ਸ਼ਲੋਕ ਆ ਜੋ ਆਪਾਂ ਅੱਜ ਵਿਚਾਰ ਰਹੇ ਹਾਂ। ਇੱਥੇ ਤੱਕ ਆਉਂਦਿਆਂ ਆਉਂਦਿਆਂ ਕਬੀਰ ਜੀ ਨੇ ਸਿਰਫ ਤੇ ਸਿਰਫ ਰੱਬ ਦੀ ਬੰਦਗੀ ਦਾ ਜ਼ਿਕਰ ਕੀਤਾ, ਜਿਨ੍ਹਾਂ ਦੇ ਵਿੱਚ ਦੁਨਿਆਵੀ ਐਗਜ਼ੈਂਪਲਾਂ ਦੇ ਕੇ ਕਬੀਰ ਜੀਆਂ ਨੇ ਸਮਝਾਉਣਾ ਕੀਤਾ। ਹੁਣ ਅੱਜ ਦੀ ਪਾਵਨ ਸ਼ਬਦ ਦੇ ਅੰਦਰ ਜਿਵੇਂ ਚਪੇੜ ਪੈਂਦੀ ਹੁੰਦੀ ਹੈ, ਚੰਡ ਪੈਂਦੀ ਹੈ, ਤਾਂ ਇਸ ਤਰੀਕੇ ਦਾ ਕਬੀਰ ਜੀਆਂ ਦਾ ਸ਼ਬਦ ਹੈ। ਇੱਕ ਦਫਾ, ਦੋ ਦਫਾ, ਤੀਜੀ ਦਫਾ, ਪੰਜਾਹ ਵਾਰ ਕਬੀਰ ਜੀ ਕਹਿੰਦੇ ਇੱਕੋ ਹੀ ਗੱਲ ਕਹਿ ਲਈ ਹੈ। ਪੰਜਾਹ ਵਾਰ ਇਸ ਇਨਸਾਨ ਨੂੰ ਇੱਕੋ ਹੀ ਗੱਲ ਆਖੀ ਹੈ ਕਿ ਵੈਸ਼ਨੋ ਹੋ ਜਾ, ਰੱਬ ਦੀ ਬੰਦਗੀ ਕਰ ਲੈ।
ਹੁਣ ਜਿਨ੍ਹਾਂ ਨੇ ਰੱਬ ਦੀ ਬੰਦਗੀ ਕੀਤੀ ਹੈ ਜਾਂ ਚੰਗੇ ਰਸਤੇ 'ਤੇ ਚੱਲਦੇ ਨੇ, ਤਾਂ ਉਹਨਾਂ ਦਾ ਤਾਂ ਹਰ ਧਰਮ ਦੇ ਅੰਦਰ ਰਿਸਪੈਕਟ, ਸਤਿਕਾਰ ਹੈ ਤੇ ਹੋਣਾ ਵੀ ਚਾਹੀਦਾ ਹੈ। ਹੁਣ ਦੋ ਤਰ੍ਹਾਂ ਦੀ ਬੰਦਗੀ ਹੋ ਗਈ ਹੈ, ਦੋ ਤਰ੍ਹਾਂ ਦੇ ਇਨਸਾਨ ਦੀ ਦੁਨੀਆ 'ਤੇ ਚੱਲਣਾ ਹੋ ਗਿਆ, ਦੁਨੀਆ ਨੂੰ ਵਿਖਾਵਾ ਹੋ ਗਿਆ, ਰੱਬ ਦੇ ਨਾਲ ਕੋਈ ਜਿਹੜਾ ਦਿਲੋਂ ਜੁੜਿਆ ਕੋਈ ਵਿਰਲਾ, ਬਾਹਰ ਦਾ ਵਿਖਾਵਾ ਬਹੁਤ ਹੈ। ਬਾਹਰ ਦਾ ਵਿਖਾਵਾ ਇਹਦੇ ਕੋਲ ਇਤਨਾ ਹੈ ਕਿ ਦੁਨੀਆ ਭੁਲੇਖਾ ਖਾ ਜਾਂਦੀ ਹੈ ਕਿ ਇਹ ਨਿਰਦਈ ਹੈ ਜਾਂ ਰੱਬ ਦੇ ਭਰੋਸਾ ਰੱਖਣ ਵਾਲਾ ਹੈ, ਕਿਉਂਕਿ ਬਾਹਰੋਂ ਤਾਂ ਇੱਦਾਂ ਲੱਗਦਾ ਇਹਦੇ ਵਰਗਾ ਧਰਮੀ, ਇਹਦੇ ਵਰਗਾ ਬੰਦਗੀ ਵਾਲਾ ਕੋਈ ਨਹੀਂ ਹੈ। ਜਦੋਂ ਕਿਸੇ ਦਾ ਹੱਕ ਮਾਰਦਾ ਹੈ, ਜਦੋਂ ਕਿਸੇ ਦੀ ਨਿੰਦਿਆ ਚੁਗਲੀ ਕਰਦਾ ਹੈ, ਜਦੋਂ ਖੂਨ ਨਿਚੋੜਦਾ ਹੈ, ਤਾਂ ਉਦੋਂ ਪਤਾ ਲੱਗਦਾ ਕਿ ਸਭ ਤੋਂ ਇਨਸਾਨ ਭੈੜਾ ਇਹ ਹੈ। ਤਾਂ ਉਸੇ ਨੂੰ ਕਬੀਰ ਜੀ ਬਿਆਨ ਕਰਦੇ ਪਏ ਨੇ ਕਿ ਤੇਰਾ ਸਰੀਰ ਰੱਬ ਨੇ ਸੋਹਣਾ ਦਿੱਤਾ, ਤੇਰਾ ਜਨਮ ਰੱਬ ਨੇ ਤੈਨੂੰ ਮਨੁੱਖਾ ਦੇਹੀ ਦਿੱਤੀ, ਰੱਬ ਨੇ ਤੈਨੂੰ ਹਰ ਇੱਕ ਪਹਿਲੂ ਦੇ ਵਿੱਚ ਤੈਨੂੰ ਅੱਗੇ ਰੱਖਿਆ, ਕਿਉਂਕਿ ਚੁਰਾਸੀ ਲੱਖ ਜੂਨ ਉਪਾਈ ਮਾਨਸ ਕੋ ਪ੍ਰਭ ਦੀ ਵਡਿਆਈ। ਇਸ ਮਨੁੱਖ ਨੂੰ ਵਡਿਆਈ ਦਿੱਤੀ ਸੀ, ਪਰ ਬਦਕਿਸਮਤੀ ਹੈ। ਕਬੀਰ ਜੀ ਕਹਿੰਦੇ ਨੇ ਤੇਰੇ ਨਾਲੋਂ ਉਹ ਕੂਕਰ ਚੰਗੀ ਹੈ ਜਿਹੜੀ ਵੈਸ਼ਨੂੰ ਦੇ ਘਰ ਰਹਿੰਦੀ ਹੈ, ਵੈਸ਼ਨੂੰ ਦੇ ਕੋਲ ਰਹਿੰਦੀ ਹੈ। ਵੈਸ਼ਨੂੰ ਉਹ ਜਿਹੜਾ ਕਿਸੇ ਦਾ ਮਾੜਾ ਨਹੀਂ ਕਰਦਾ, ਵੈਸ਼ਨੂੰ ਉਹ ਜਿਹੜਾ ਚੰਗੇ ਕਰਮਾਂ ਦੇ ਨਾਲ ਚੱਲਦਾ। ਇੱਥੇ ਵੈਸ਼ਨੂੰ ਕਿਸੇ ਦਾ ਮਾੜਾ ਨਾ ਕਰਨ ਵਾਲਾ, ਉਹ ਕਿਸੇ ਵੀ ਧਰਮ ਦਾ ਹੋ ਸਕਦਾ। ਇੱਥੇ ਕਰਮਾਂ ਦੀ ਗੱਲ ਕੀਤੀ ਹੈ ਵੈਸ਼ਨੂੰ ਨੇ, ਅੰਦਰ ਦੀ ਗੱਲ ਕੀਤੀ ਹੈ। ਬਾਹਰ ਮੁਖੀ ਤਾਂ ਅਸੀਂ ਬੜੇ ਵੈਸ਼ਨੂੰ ਹਾਂ, ਇਹ ਅੰਦਰ ਦੀ ਗੱਲ ਕੀਤੀ ਹੈ ਜਿਹੜਾ ਅੰਦਰ ਮੁਖੀ ਵੈਸ਼ਨੂੰ ਹੈ। ਉਹਦੇ ਨਾਲੋਂ ਉਹਦੇ ਕੋਲ ਰਹਿਣਾ ਅਤੇ ਉਹਦੀ ਸੰਗਤ ਕਰਨੀ, ਇੱਕ ਕਬੀਰ ਜੀ ਕਹਿੰਦੇ ਨੇ ਅਸਰ ਪਿਆ ਉਸ ਕੂਕਰ 'ਤੇ ਜਿਹੜਾ ਉਹਦੇ ਕੋਲ ਰਹਿੰਦਾ ਘਰ ਦੇ ਵਿੱਚ। ਕੂਕਰ ਕਹਿੰਦੇ ਆ ਕੁੱਤੇ ਨੂੰ। ਜਿਹੜਾ ਇਨਸਾਨ ਰੱਬ ਦੇ ਨਾਲੋਂ ਟੁੱਟ ਗਿਆ, ਮੰਨ ਲਓ ਦਰ ਦਰ 'ਤੇ ਠੋਕਰਾਂ ਖਾ ਰਿਹਾ, ਦਰ ਦਰ 'ਤੇ ਭਟਕ ਰਿਹਾ, ਕਬੀਰ ਜੀ ਕਹਿੰਦੇ ਨੇ ਕਬੀਰ ਕੂਕਰ ਵੈਸਨੋ ਕੀ ਕੂਕਰ ਭਲੀ ਹੈ। ਉਹ ਕੂਕਰ ਘਰ ਦੇ ਵਿੱਚ ਰਹਿਣ ਵਾਲੀ ਉਹ ਚੰਗੀ ਹੈ, ਸਾਕਤ ਕੀ ਬੁਰੀ ਮਾਂ ਹੈ।
ਹੁਣ ਅਗਲਾ ਸ਼ਬਦ ਰੱਬ ਨਾਲੋਂ ਟੁੱਟਾ ਇਹ ਹੈ, ਕਬੀਰ ਜੀ ਕਹਿੰਦੇ ਨੇ ਸਾਕਤ ਕੀ ਬੁਰੀ ਮਾਂ, ਮਾਂ ਦਾ ਜ਼ਿਕਰ ਕੀਤਾ। ਕਹਿੰਦੇ ਉਹ ਮਾਂ ਜਿਵੇਂ ਜਿਨ ਹਰ ਹਿਰਦੈ ਨਾਮ ਨ ਵਸਿਓ ਤਿਨ ਮਾਤ ਕੀਜੈ ਹਰ ਬਾਂਝਾ। ਚੌਥੇ ਪਾਤਸ਼ਾਹ ਮਹਾਰਾਜ ਜੀ ਕਹਿੰਦੇ ਨੇ ਕਿ ਜਿਹਨੇ ਬੰਦਗੀ ਨਹੀਂ ਕੀਤੀ, ਚੰਗੇ ਕਰਮ ਨਹੀਂ ਕੀਤੇ, ਤਾਂ ਇਸ ਮਾਂ ਨੂੰ ਬਾਂਝ ਰਹਿਣ ਦਿਓ, ਇਹਦੀ ਮਾਂ ਨੂੰ ਬਾਂਝ ਇਹਦੇ ਕਰਕੇ ਕਿ ਇਹਦੇ ਵਰਗਾ ਕੋਈ ਨਾਸਤਿਕ ਬੰਦਾ ਕੋਈ ਦੁਬਾਰਾ ਦੁਨੀਆ 'ਤੇ ਆਵੇ ਨਾ, ਜਿਹਨੇ ਧਰਮਾਂ ਕਰਕੇ ਵੰਡੀਆਂ ਪਾ ਦਿੱਤੀ, ਇਨਸਾਨਾਂ ਦੀਆਂ ਵੰਡੀਆਂ ਪਾ ਦਿੱਤੀਆਂ। ਬਾਹਰ ਤੋਂ ਇੱਦਾਂ ਲੱਗਦਾ ਇਹਦੇ ਵਰਗਾ ਹੈ ਕੋਈ ਨਹੀਂ ਹੈ, ਬਾਹਰ ਤੋਂ ਦਾ ਬੜਾ ਸਾਫ ਸੁਥਰਾ ਬਣਿਆ ਰਹਿੰਦਾ, ਅੰਦਰ ਦਾ ਇਹਨੇ ਬੜਾ ਇਨਸਾਨਾਂ ਦਾ, ਧਰਮਾਂ ਦਾ ਜੋ ਕੁਝ ਇਹ ਕਰਦਾ ਪਿਆ, ਉਹਦੇ ਨਾਲ ਕਬੀਰ ਜੀ ਕਹਿੰਦੇ ਉਹ ਕੁੱਤੀ ਸਾਕਤ ਕੀ ਕੁੱਤੀ ਕੂਕਰ ਭਲੀ। ਇੱਕ ਪਾਸੇ ਤਾਂ ਸਾਨੂੰ ਜਨਮ ਜਿਹੜਾ ਹੈ ਕਿ ਇਹਦੇ ਵਰਗਾ ਹੈ ਕੋਈ ਨਹੀਂ, ਚੌਰਾਸੀ ਲੱਖ ਦੇ ਵਿੱਚ ਇਹ ਸ੍ਰੇਸ਼ਟ ਹੈ। ਭਗਤ ਕਬੀਰ ਜੀ ਕਹਿੰਦੇ ਨੇ ਸ੍ਰੇਸ਼ਟ ਇਹਦੇ ਕਰਕੇ ਆ ਜੇ ਕਰਮ ਨੇ, ਕਰਮ ਨਹੀਂ ਨੇ ਇਹਦੇ, ਤਾਂ ਉਹਦੇ ਨਾਲ ਤਾਂ ਫਿਰ ਉਹ ਕੂਕਰੀ ਚੰਗੇ ਨੇ ਜਿਹੜੇ ਵਫਾਦਾਰ ਨੇ, ਆਪਣੇ ਮਾਲਕ ਦੇ ਦਰ 'ਤੇ ਰਹਿੰਦੇ ਨੇ, ਜਿਹਨੇ ਇਤਨੀ ਵਫਾਦਾਰੀ ਕੀਤੀ ਹੈ ਆਪਣੇ ਮਾਲਕ ਦੇ ਦਰ ਤੋਂ ਜਾਂਦੇ ਨਹੀਂ ਨੇ ਕਿਤੇ। ਤਾਂ ਇਹ ਸਾਕਤ ਨੂੰ ਅਤੇ ਇਹਦੀ ਸਾਕਤ ਦੀ ਮਾਂ ਨੂੰ ਕਬੀਰ ਜੀ ਕਹਿੰਦੇ ਨੇ ਦੁਨੀਆ ਤੋਂ ਇਤਨਾ ਦੂਰ ਰੱਖੋ ਕਿ ਦੁਬਾਰਾ ਦੁਨੀਆ 'ਤੇ ਆਉਣ ਨਾ। ਮਾਂ ਤੱਕ ਗਿਆ ਕਬੀਰ ਜੀਆਂ ਨੇ, ਸਾਕਤ ਕੀ ਬੁਰੀ ਮਾਂ ਹੈ, ਸਾਕਤ ਜਿਹੜਾ ਰੱਬ ਦੇ ਨਾਲੋਂ ਟੁੱਟਾ ਹੈ। ਕਿਉਂਕਿ ਇਹਨਾਂ ਦੇ ਵਿੱਚ ਕਬੀਰ ਜੀ ਕਹਿੰਦੇ ਨੇ ਉਹ ਨਿਤ ਸੁਣੈ ਹਰ ਨਾਮ ਜਸ, ਉਹ ਪਾਪ ਵਿਸਾਹਨ ਜਾਏ। ਰੱਬ ਦੇ ਪਿਆਰੇ ਨੇ ਬੰਦਗੀ ਕਰਨੀ ਹੈ। ਹੁਣ ਜਿਹੜਾ ਉਹਦੇ ਘਰ ਦੇ ਵਿੱਚ ਰਹਿਣ ਵਾਲਾ ਕੂਕਰ ਹੈ, ਉਹਦੇ ਕੋਲ ਜਾ ਕੇ ਬਹਿ ਜਾਂਦਾ ਹੈ। ਰੱਬ ਦੇ ਪਿਆਰੇ ਨੇ ਚੰਗੀ ਸੰਗਤ ਕਰਨੀ ਹੈ, ਕੋਈ ਰੱਬ ਦਾ ਪਿਆਰਾ ਕੋਈ ਆਉਂਦਾ, ਉਹਦੇ ਨਾਲ ਅਲਫਾਜ਼ ਸਾਂਝੇ ਕਰਨੇ ਨੇ, ਵਚਨ ਬਿਲਾਸ ਕਰਨੇ ਨੇ, ਤਾਂ ਉਹ ਚੁੱਪਚਾਪ ਜਿਹੜੀ ਘਰ ਦੇ ਵਿੱਚ ਕੂਕਰ ਰੱਖੀ ਹੈ ਉਹਨੇ, ਉਹ ਚੁੱਪਚਾਪ ਬੈਠੀ ਰਹਿੰਦੀ ਹੈ। ਅਲਫਾਜ਼ ਸਾਧੂ ਦੇ, ਸੰਗਤ ਸਾਧੂ ਦੀ ਅਤੇ ਸਾਧੂ ਦੀ ਬੰਦਗੀ ਤਾਂ ਹਜੇ ਬੜੀ ਦੂਰ ਦੀ ਗੱਲ ਹੈ, ਉਹਦੇ ਤੱਕ ਪਹੁੰਚਣਾ। ਕਬੀਰ ਜੀ ਕਹਿੰਦੇ ਨੇ ਉਸ ਕੂਕਰ ਦੀ ਗੱਲ ਕਰਦੇ ਨੇ ਜਿਹੜੇ ਉਹਦੇ ਕੋਲ ਰਹਿੰਦੀ ਹੈ, ਹਾਲਾਂਕਿ ਨਿਖਿਤ ਜੋਨੀ ਹੈ ਕੂਕਰ ਦੀ।
ਜਾਨਵਰ ਆ ਗਿਆ ਕੁੱਕਰ, ਅਤੇ ਇਹਦਾ ਜਦੋਂ ਇਹ ਜ਼ਿਕਰ ਕੀਤਾ ਗੁਰਬਾਣੀ ਦੇ ਅੰਦਰ ਕਿ ਜਦੋਂ ਹਲਕਵਾ ਚੜ੍ਹ ਜਾਂਦਾ ਫਿਰ ਇਹ ਸਭ ਨੂੰ ਭੁੱਲ ਜਾਂਦਾ ਹੈ। ਹਲਕਵਾ ਇਹਦੇ ਤੋਂ ਉਦੋਂ ਆਉਂਦਾ ਤਾਂ ਜਦੋਂ ਇਹਨੇ ਗਲਤ ਚੀਜ਼ ਖਾ ਲਈ ਹੈ, ਗਲਤ ਚੀਜ਼ ਪੀ ਲਈ ਹੈ। ਇਨਸਾਨ ਦਾ ਵੀ ਉੱਦਾਂ ਹੀ ਹੈ, ਹੈ ਤਾਂ ਇਨਸਾਨ ਹੈ, ਜਦੋਂ ਗਲਤ ਰਸਤੇ 'ਤੇ ਚੱਲਦਾ ਤਾਂ ਉਦੋਂ ਭੁੱਲਦਾ ਇਹ ਮੇਰਾ ਕਿਹੜਾ ਪਰਾਇਆ ਕਿਹੜਾ, ਇਹ ਕਿਸੇ ਨੂੰ ਨਹੀਂ ਛੱਡਦਾ। ਫਿਰ ਅੱਜ ਦੇ ਕਲਯੁਗ ਨੇ ਕਿ ਮਾਂ ਨੂੰ, ਬਾਪ ਨੂੰ, ਆਪਣੇ ਪਰਿਵਾਰ ਨੂੰ ਰੱਬ ਦਾ ਦਰਜਾ ਦਿੱਤਾ ਜਾਂਦਾ। ਇਸ ਨਾਸਤਕ ਬੰਦੇ ਨੇ, ਇਸ ਵਿਕਾਰੀ ਨੇ ਮਾਂ ਨੂੰ ਵੀ ਮਾਰਿਆ, ਪਿਓ ਨੂੰ ਵੀ ਮਾਰਿਆ, ਭੈਣ ਭਰਾ ਨੂੰ ਵੀ ਮਾਰਿਆ, ਚੰਦ ਛਿੱਲੜਾਂ ਦੀ ਬਦੌਲਤ। ਕਈਆਂ ਨੂੰ ਤਾਂ ਛਿੱਲੜਾਂ ਦੀ ਵੀ ਜ਼ਰੂਰਤ ਨਹੀਂ ਹੈ, ਨਸ਼ੇ ਦੇ ਵੱਸ ਹੋਏ ਨੇ ਤਾਂ ਉਹਨਾਂ ਨੇ ਮਾਰ ਦਿੱਤਾ। ਤਾਂ ਕਬੀਰ ਜੀ ਕਹਿੰਦੇ ਨੇ ਇੱਕ ਤਾਂ ਚਰਨਾਂ 'ਤੇ ਬੈਠੀ ਉਹ ਕੂਕਰ ਚੰਗੀ ਹੈ, ਇੱਕ ਉਹ ਜਿਹੜਾ ਘਰ ਦੇ ਵਿੱਚ ਐਸ਼ੋ ਆਰਾਮ ਦੀ ਜ਼ਿੰਦਗੀ ਹੈ। ਇੱਕ ਨੇ ਤਾਂ ਚਰਨਾਂ ਦੇ ਵਿੱਚ ਬਹਿ ਕੇ ਰੱਬ ਦਾ ਨਾਂ ਸੁਣਨਾ ਅਤੇ ਇੱਕ ਉਹ ਹੈ ਉਹ ਪਾਪ ਵਿਸਾਹਨ ਜਾਏ, ਜਿਹਨੇ ਪਾਪ ਇਕੱਤਰ ਕਰਨੇ ਨੇ, ਗੁਨਾਹ ਕਰਨੇ ਨੇ, ਅਤੇ ਗੁਨਾਹ ਵੀ ਇੱਦਾਂ ਦੇ ਨੇ ਇਹਨੇ ਕਰਨੇ ਨੇ, ਕਿਸੇ ਨੂੰ ਉਜਾੜ ਕੇ, ਕਿਸੇ ਦੀ ਕਿਰਤ ਉਜਾੜ ਕੇ ਆਪਣੀ ਕਿਰਤ ਇਹ ਕਹਿੰਦਾ ਮੇਰੀ ਆਬਾਦ ਹੋਵੇ, ਕਿਸੇ ਨੂੰ ਬਰਬਾਦ ਕਰਕੇ ਆਪ ਆਬਾਦ ਹੁੰਦਾ ਹੈ, ਕਿਸੇ ਨੂੰ ਉਜਾੜ ਕੇ ਆਪ ਵਸਦਾ, ਉਹਨੂੰ ਉਹਦੇ ਪਾਪ ਉਹਦੇ ਗੁਨਾਹ ਇੱਦਾਂ ਦੇ ਨੇ, ਕਬੀਰ ਜੀ ਕਹਿੰਦੇ ਨੇ ਨਾ ਬਖਸ਼ਣ ਯੋਗ ਨੇ। ਤਾਂ ਕਬੀਰ ਜੀ ਕਹਿੰਦੇ ਨੇ ਉਹਦੀ ਮਾਂ ਨੂੰ ਸਾਕਤ ਕੀ ਬੁਰੀ ਮਾਂ ਹੈ, ਜਿਹੜੀ ਮਾਂ ਪੁੱਛਦੀ ਨਹੀਂ ਹੈ ਪੁੱਤਰ ਇਤਨੀ ਕਿਰਤ ਕਮਾਈ ਤੂੰ ਕਿੱਥੋਂ ਲੈ ਕੇ ਆਇਆ, ਕੀ ਕਰਨ ਲੱਗ ਪਿਆ। ਰਸਤੇ 'ਤੇ ਚੱਲਦਾ ਹੋਇਆ ਮਾਂ ਨੇ ਗਿਆਨ ਦੇਣਾ ਆਪਣੇ ਪੁੱਤਰ ਨੂੰ, ਤਾਂ ਤਾਂ ਗੁਰਬਾਣੀ ਦੇ ਅੰਦਰ ਕਿਹਾ ਕਿ ਮਾਂ ਨੂੰ ਬਾਂਝ ਰਹਿਣ ਦਿਓ, ਜਿਹੜੀ ਮਾਂ ਆਪਣੇ ਪੁੱਤਰ ਨੂੰ ਸਪੋਰਟ ਕਰ ਰਹੀ ਹੈ, ਗਲਤ ਰਸਤੇ 'ਤੇ ਚੱਲਦਾ ਹੈ। ਇਤਨਾ ਗਲਤ ਰਸਤੇ 'ਤੇ ਚੱਲ ਪੈਂਦਾ ਜਦੋਂ ਘਰ ਦੇ ਵਿੱਚ ਚੋਰੀਆਂ ਕਰਦਾ ਹੈ, ਘਰ ਦੇ ਵਿੱਚ ਪਰਿਵਾਰ ਦੇ ਵਿੱਚ ਹੁੰਦਾ, ਉਦੋਂ ਮਾਂ ਨਹੀਂ ਸਮਝਾਉਂਦੀ, ਉਦੋਂ ਪਰਦੇ ਪਾਉਂਦੀ ਹੈ। ਫਿਰ ਜਦੋਂ ਉਹਦੇ ਪਾਪ ਗੁਨਾਹ ਵੱਧ ਜਾਂਦੇ ਨੇ ਉਦੋਂ ਫਿਰ ਕਿਵੇਂ ਪਰਦਾ ਪਵੇ, ਤਾਂ ਸਾਰਾ ਉਹਦਾ ਫਿਰ ਗੁਨਾਹ ਮਾਂ ਨੂੰ ਜਦੋਂ ਸਮਝਾਉਣਾ ਸੀ, ਰੋਕ ਵਰਜਣਾ ਸੀ, ਉਦੋਂ ਵਰਜਿਆ ਨਹੀਂ ਹੈ। ਹੁਣ ਜੇ ਤੁਹਾਡੇ ਕੋਲ ਇੱਥੇ ਵੀ ਗੁਨਾਹ ਇੱਥੋਂ ਜਾਵੇਗਾ ਹੋਰ ਪਾਸੇ, ਉੱਥੇ ਵੀ ਗੁਨਾਹ ਹੀ ਕਰੇਗਾ। ਜਦੋਂ ਵਰਜਣਾ ਸੀ, ਰੋਕਣਾ ਸੀ, ਉਦੋਂ ਰੋਕਿਆ ਨਹੀਂ। ਤਾਂ ਮਾਂ ਨੂੰ ਕਿਹਾ ਜਾਂਦਾ ਕਿ ਸਾਕਤ ਕੀ ਬੁਰੀ ਮਾਂ, ਉਹ ਸਾਕਤ ਕੀ ਦੀ ਮਾਂ ਬੜੀ ਬੁਰੀ ਹੈ।
ਬੁਰੀ ਇਹਦੇ ਕਰਕੇ ਹੈ ਕਿ ਉਹਨੇ ਸਮਝਾਇਆ ਨਹੀਂ ਆਪਣੇ ਲਾਲ ਨੂੰ, ਆਪਣੇ ਸੰਤਾਨ ਨੂੰ। ਤਾਂ ਕਬੀਰ ਜੀ ਕਹਿੰਦੇ ਨੇ ਉਹਨਾਂ ਨਾਲੋਂ ਉਹ ਚੰਗੇ ਨੇ, ਕੁੱਕਰ ਚੰਗੇ ਨੇ, ਜਿਹੜੇ ਰੱਬ ਦੇ ਰੱਬ ਦੇ ਪਿਆਰਿਆਂ ਦੇ ਕੋਲ ਕੁਝ ਪਲ ਬਹਿ ਜਾਂਦੇ ਨੇ, ਸਕੂਨ ਦਾ ਲੈਂਦੇ ਨੇ। ਇਹਨੇ ਇੱਧਰ ਭੱਜ ਦੌੜ ਇੱਧਰ ਹੁੰਦੀ ਹੈ। ਗੁਰਬਾਣੀ ਦੇ ਅੰਦਰ ਦੁਆਰੈ ਦੁਆਰ ਸੁਆਨ ਜਿਉ ਡੋਲਤ, ਸੁਆਨ ਦੀ ਨਿਆਈ ਦੱਸੀ ਹੈ, ਮਤਲਬ ਸਿਆਣ ਸੁਆਨ ਦੀ ਅਵਸਥਾ ਦੱਸੀ ਹੈ। ਸੁਆਨ ਵੀ ਕੁੱਕਰ ਵੀ ਕੁੱਤੇ ਨੂੰ ਕਹਿੰਦੇ ਨੇ ਕਿ ਉਹਨੇ ਇੱਕ ਦਰ ਤੋਂ ਦੂਜੇ, ਦੂਜੇ ਤੋਂ ਤੀਜੇ, ਤੀਜੇ ਤੋਂ ਚੌਥੇ, ਉਹਨੇ ਦਰ ਦਰ ਜਾਣਾ ਹੈ, ਗੰਦਗੀ ਦੇ ਵਿੱਚ ਮੂੰਹ ਮਾਰਨਾ ਹੈ। ਇਹਦੀ ਫਿਤਰਤ ਹੈ, ਰੱਬ ਵੱਲੋਂ ਇਹਨੂੰ ਬਣਾਈ ਹੈ ਇੱਦਾਂ ਦਾ ਕੁੱਕਰ ਨੂੰ। ਅਤੇ ਇੱਕ ਕੁੱਕਰ ਇਹ ਹੈ ਜਿਹੜਾ ਦਰ ਦਰ ਤੇ ਭਟਕਦਾ, ਦੁਆਰੇ ਦੁਆਰ ਸੁਆਨ ਜਿਉ ਡੋਲਤ। ਅਤੇ ਇੱਕ ਕੁੱਕਰ ਉਹ ਹੈ ਕਬੀਰ ਜੀ ਜੋ ਬਿਆਨ ਕਰਦੇ ਨੇ ਕਿ ਵੀਰ ਕੁ ਵੈਸਨੋ ਕੀ ਕੁੱਕਰ ਭਲੀ। ਤਾਂ ਇੱਕ ਕੁੱਕਰ ਜਿਹੜਾ ਆਪਣੇ ਮਾਲਕ ਦਾ ਹੋ ਗਿਆ, ਜਿਹਨੇ ਗੰਦਗੀ ਨੂੰ ਦਰ ਦਰ ਤੇ ਭਟਕਣਾ ਬੰਦ ਕੀਤਾ, ਸਿਰਫ ਆਪਣੇ ਮਾਲਕ ਦੇ ਦਰ ਤੇ ਹੈ। ਇੱਕ ਟੁੱਕ ਪਾਵੇ ਦੋ ਪਾਵੇ, ਇੱਕ ਗਰਾਹੀ ਪਾਵੇ ਦੋ ਪਾਵੇ, ਬਸ ਉਹਨੇ ਸਬਰ ਕਰ ਲੈਣਾ, ਮੇਰੇ ਮਾਲਕ ਨੇ ਦੇਣੀ ਜ਼ਰੂਰ ਹੈ, ਹੁਣ ਨਹੀਂ ਤਾਂ ਕੁਝ ਮਿੰਟਾਂ ਬਾਅਦ, ਮਿੰਟਾਂ ਬਾਅਦ, ਨਹੀਂ ਤਾਂ ਘੰਟੇ ਬਾਅਦ ਮੇਰੇ ਮਾਲਕ ਨੇ ਦੇਣਾ ਜ਼ਰੂਰ ਹੈ ਮੈਨੂੰ। ਇੱਕ ਭਟਕਦਾ ਪਿਆ ਇਹਦੇ ਲਈ, ਮਿਲ ਵੀ ਜਾਵੇ ਫਿਰ ਵੀ ਭਟਕਦਾ ਪਿਆ। ਤਾਂ ਕਬੀਰ ਜੀ ਕਹਿੰਦੇ ਨੇ ਇੱਦਾਂ ਦੀ ਆਪਣੀ ਅਵਸਥਾ ਨਾ ਬਣਾ ਲਈ। ਅਤੇ ਜਿਨ੍ਹਾਂ ਦੀ ਇੱਦਾਂ ਦੀ ਬਣ ਜਾਂਦੀ ਹੈ ਨਾ, ਉਹ ਕੁੱਕਰ ਤੋਂ ਵੀ ਮਾੜੇ ਦੱਸੇ ਹੈ ਕਿ ਕੁੱਕਰ ਤੋਂ ਵੀ ਮਾੜਾ ਹੈ। ਇੱਦਾਂ ਦਾ ਮਨ ਦੇ ਅੰਦਰ ਇਹਦੇ ਜ਼ਹਿਰ ਆ ਜਾਂਦਾ ਇਨਸਾਨ, ਜਦੋਂ ਇਹ ਫਿਰ ਹਲਕ ਵਾ ਤੇ ਇਹਦੇ ਹੁੰਦਾ, ਸਭ ਤੋਂ ਪਹਿਲਾਂ ਆਪਣਿਆਂ ਤੋਂ ਸ਼ੁਰੂ ਕਰਦਾ। ਕਬੀਰ ਜੀ ਕਹਿੰਦੇ ਨੇ ਮਾਹੌਲ ਇੱਦਾਂ ਦਾ ਬਣਾ ਪਿਆਰਿਆ, ਤੇਰਾ ਪਰਿਵਾਰ, ਤੇਰੇ ਆਪਣੇ, ਤੇਰੇ ਹਲਕਵਾ ਤੋਂ ਜਾਂ ਕਿਸੇ ਇੱਦਾਂ ਦੀ ਜ਼ਹਿਰ ਹੈ ਜਿਹੜੀ ਮਾਇਆ ਦੀ ਜ਼ਹਿਰ ਹੋ ਗਈ, ਰਿਸ਼ਤਿਆਂ ਦੀ ਜ਼ਹਿਰ ਹੋ ਗਈ, ਖਾਣੇ ਪੀਣੇ ਦੀ ਜ਼ਹਿਰ ਹੋ ਗਈ, ਇਹ ਤੋਂ ਬਚਿਆ ਰਵੇਂ। ਕਬੀਰ ਜੀ ਕਹਿੰਦੇ ਨੇ ਬਚਿਆ ਤਾਂ ਜਾ ਸਕਦਾ ਜੇ ਇਹ ਕਿਸੇ ਆਪਣੇ ਗੁਰੂ ਨੂੰ ਮੰਨੇਗਾ, ਗੁਰੂ ਦੇ ਦਰ 'ਤੇ ਜਾਵੇਗਾ। ਬੜਾ ਗਿਆਨ ਹੈ ਦੁਨੀਆ 'ਤੇ, ਕੁਝ ਹੱਦ ਤੱਕ ਜਾ ਕੇ ਗਿਆਨ ਸਮਾਪਤ ਹੋ ਜਾਂਦਾ ਕਿ ਹੁਣ ਕਰੀਏ ਕੀ। ਕੁਝ ਹੱਦ ਤੱਕ ਜਾ ਕੇ ਇਨਸਾਨ ਪਹੁੰਚਦਾ ਜ਼ਰੂਰ ਹੈ, ਕਈ ਵਿਚਕਾਰ ਖੜ੍ਹ ਜਾਂਦੇ ਨੇ, ਕਈ ਸਿਰੇ 'ਤੇ ਪਹੁੰਚ ਜਾਂਦੇ ਨੇ ਕਿ ਹੁਣ ਬਣੇ ਕੀ।
ਸਿਰਫ ਤੇ ਸਿਰਫ ਗਿਆਨ ਜਿਹੜਾ ਹੈ ਪੂਰਾ ਦਿੰਦੇ ਨੇ। ਇਹ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਨੇ ਦੁਨੀਆ ਭਰ ਦੇ ਵਿੱਚ ਜਿੱਥੇ ਮਰਜ਼ੀ ਚਲੇ ਜਾਓ, ਜਿਹੜੀ ਗੱਲ ਇਹਨਾਂ ਨੇ ਕਹਿ ਦਿੱਤੀ ਹੈ, ਜਿਹੜੀ ਪੰਕਤੀ ਇਹਨਾਂ ਨੇ ਤੁਸੀਂ ਪੜ੍ਹ ਲਈ ਹੈ, ਉਹ ਅੱਜ ਵੀ ਸੱਤ ਹੈ ਅਤੇ ਰਹਿੰਦੀ ਦੁਨੀਆ ਤੱਕ ਉਹਨੇ ਸੱਤ ਰਹਿਣਾ। ਇਹ ਨਹੀਂ ਕਿ ਅੱਜ ਬਦਲ ਗਈ ਕੱਲ੍ਹ ਬਦਲ ਜੇਗੀ। ਨਾ ਘਾਟ ਹੈ ਨਾ ਬਾਤ ਹੈ, ਨਾ ਘਾਟ ਬਾਤ ਹੋਤ ਹੈ। ਗੁਰਬਾਣੀ ਦੇ ਅੰਦਰ ਤਾਂ ਕਿਹਾ, ਗੁਰੂ ਜਿਨ੍ਹਾਂ ਕਾ ਅੰਧਲਾ ਸਿੱਖ ਵੀ ਅੰਧੇ ਕਰਮ ਕਰੇ। ਸੁਜਾਖੇ ਦੇ ਨਾਲ ਜੁੜੇਗਾ ਰਸਤਾ ਦਿਸੇਗਾ, ਆਨੇ ਦੇ ਨਾਲ ਜੁੜੇਗਾ ਤੂੰ ਅੰਨਾ ਹੋਵੇਂਗਾ। ਤਾਂ ਕਿਹਾ ਕਿ ਧਰਮ ਚੁਣਨਾ ਜਾਂ ਗੁਰੂ ਚੁਣਨਾ ਤਾਂ ਸੋਚ ਸਮਝ ਕੇ ਚੁਣੀ। ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ। ਗੁਰਬਾਣੀ ਇਸ ਜਗ ਮੈਂ ਚਾਨਣ, ਕਰਮ ਵਸੈ ਮਨ ਆਏ। ਇੱਥੇ ਸਿਰਫ ਕਰਮਾਂ ਦੀ ਗੱਲ ਹੈ। ਇਹ ਨਹੀਂ ਕਹਿੰਦੇ ਕਿ ਤੇਰਾ ਮਹਿਲ ਮਾੜੀ ਕੀ ਹੈ, ਕਿੰਨਾ ਕੁ ਤੇਰੇ ਕੋਲ ਮਾਇਆ ਹੈ, ਕੋਈ ਕੁਝ ਹੈ। ਸਿਰਫ ਇੱਥੇ ਉਹ ਪਰਖਿਆ ਗਿਆ, ਸਾਡੀ ਭਾਵਨਾ ਪਰਖੀ ਗਈ ਹੈ, ਸਾਡੀ ਸਰਧਾ ਪਰਖੀ ਜਾਂਦੀ ਹੈ, ਸਾਡੀ ਅਵਸਥਾ ਪਰਖੀ ਜਾਂਦੀ ਹੈ। ਕਬੀਰ ਕਸੌਟੀ ਰਾਮ ਕੀ ਝੂਠਾ ਟਿਕੈ ਨਾ ਕੋਏ, ਰਾਮ ਕਸੌਟੀ ਸੋ ਸਹੈ ਜੋ ਮਰ ਜੀਵਾ ਹੋਏ। ਮਰ ਜੀਵਾ ਕਿਵੇਂ ਹੋਇਆ ਜਾ ਸਕਦਾ? ਮਰ ਜੀਵਾ ਇੱਕ ਅਵਸਥਾ ਹੈ, ਮਨ ਦੀ ਅਵਸਥਾ ਹੈ, ਇਹ ਤਨ ਦੀ ਅਵਸਥਾ ਨਹੀਂ ਹੈ। ਤਨ ਨੇ ਤਾਂ ਮਰਨਾ ਜ਼ਰੂਰ ਹੈ। ਤਾਂ ਜਦੋਂ ਸਾਡੇ ਕੋਲ ਕਸਵੱਟੀ ਪੈਂਦੀ, ਇੱਕ ਵਾਰ ਮਰ ਗਏ ਆ ਮਨ ਕਰਕੇ, ਤਾਂ ਰਹਿੰਦੀ ਦੁਨੀਆ ਤੱਕ ਇਹ ਜਿਉਂਦਾ ਰਹਿੰਦਾ, ਜਿਹਨੂੰ ਆਪਾਂ ਕਹਿੰਦੇ ਨੇ ਅਮਰ ਹੋ ਗਿਆ। ਬੰਦਗਾਂ ਬੰਦ ਕੱਟਿਆ ਗਿਆ, ਖੋਪਰੀਆਂ ਲਹਿ ਗਈਆਂ, ਚਰਖੜੀਆਂ 'ਤੇ ਚਾੜ੍ਹੇ ਗਏ, ਅੱਗ ਦੇ ਵਿੱਚ ਉਹਨਾਂ ਨੂੰ ਸਾੜਿਆ ਗਿਆ, ਦੇਗ ਦੇ ਵਿੱਚ ਉਬਾਲੇ ਗਏ। ਅੱਜ ਵੀ ਉਹ ਉੱਦਾਂ ਹੀ ਨੇ। ਉਹਨਾਂ ਦੀ ਸੋਚ ਵਿਚਾਰ, ਉਹਨਾਂ ਦੇ ਕਰਮ ਦੁਨੀਆ ਸਲਾਮ ਕਰਦੀ ਹੈ। ਇਹਦਾ ਭਾਵ ਇਹ ਹੈ ਕਿ ਜਿਹੜੇ ਕਸਵੱਟੀ ਸਾਡੇ ਮਨ 'ਤੇ ਪੈਂਦੀ ਹੈ, ਤਨ ਨੇ ਤਾਂ ਇਹ ਤਾਂ ਨਾਸਵੰਤ ਇਹਨੇ ਤਾਂ ਹੋਣਾ, ਪਰ ਜਿਹੜੇ ਕਰਮ ਨੇ ਸੋਚ ਵਿਚਾਰ ਬਣ ਗਈ ਸਾਡੀ, ਤਾਂ ਉਹ ਸਦੀਵੀ ਰਹਿੰਦੀ ਹੈ। ਤਾਂ ਸਤਿਗੁਰੂ ਕਹਿੰਦੇ ਨੇ ਆਪਣੀ ਸੋਚ ਵਿਚਾਰ ਕਰਮ ਬਣਾ, ਜਿਹੜੇ ਇੱਥੇ ਬਣਦੇ ਨੇ ਗੁਰੂ ਦੇ ਦਰ 'ਤੇ। ਇੱਥੇ ਬਣ ਗਏ ਨੇ ਕਰਮ, ਜਿੱਥੇ ਮਰਜ਼ੀ ਚਲਿਆ ਜਾਈਂ, ਤਾਤੀ ਵਾਉ ਨ ਲਗਈ ਪਾਰ ਬ੍ਰਹਮ ਸ਼ਰਨ। ਇੱਕ ਵਾਰ ਸ਼ਰਨ ਦੇ ਵਿੱਚ ਆ ਗਿਆ, ਮਨ ਨੂੰ ਇੱਥੇ ਜੋੜ ਲਿਆ, ਸਤਿਗੁਰੂ ਕਹਿੰਦੇ ਤੱਤੀ ਵਾ ਤੇਰੇ ਵੱਲ ਨਹੀਂ ਆਉਣ ਦੇਵਾਂਗੇ। ਪਰ ਜਦੋਂ ਮਨ ਜੁੜਦਾ, ਮਨ ਜੀਤੈ ਜਗ ਜੀਤ, ਫਿਰ ਸਾਰੀ ਦੁਨੀਆ ਜਿੱਤੀ ਜਾ ਸਕਦੀ ਹੈ। ਤਾਂ ਜਦੋਂ ਅਸੀਂ ਆਪਣੇ ਮਨ ਨੂੰ ਜਿੱਤਦੇ ਹਾਂ, ਮਨ ਨੂੰ ਜਿੱਤਣ ਦਾ ਇੱਕ ਸਲੀਕਾ ਹੈ, ਇੱਕ ਤਰੀਕਾ ਹੈ, ਕਿਵੇਂ ਜਿੱਤਿਆ ਜਾ ਸਕਦਾ। ਸਵਾਲ ਕਰਾਂਗੇ, ਕਿਵ ਸਚਿਆਰਾ ਹੋਈਐ ਕਿਵ ਕੂੜੈ ਟੁੱਟੈ ਪਲ। ਇੱਕ ਪੰਕਤੀ ਸਾਨੂੰ ਸਵਾਲ ਹੈ, ਸਾਡੇ ਹੀ ਹੈ, ਅਗਲੇ ਦੇ ਵਿੱਚ ਸਾਨੂੰ ਉੱਤਰ ਮਿਲਦਾ ਹੈ। ਪਰ ਜੇ ਪੜ੍ਹਾਂਗੇ, ਸੁਣਾਂਗੇ, ਵਿਚਾਰਾਂਗੇ, ਉਹ ਫਿਰ ਕਿਰਪਾ ਹੁੰਦੀ ਹੈ। ਅਸੀਂ ਰਿੱਧੀਆਂ ਸਿੱਧੀਆਂ ਇੱਦਾਂ ਕਾਰੋਬਾਰ ਦੇ ਵਿੱਚ ਤਰੱਕੀਆਂ ਬਹੁਤ ਕੁਝ ਮੰਨ ਲਓ ਅਸੀਂ ਨੇ ਗੁਰਬਾਣੀ ਨੂੰ ਉੱਥੇ ਲਾ ਲਿਆ। ਗੁਰਬਾਣੀ ਸਾਡੇ ਮਨ ਨੂੰ ਸੰਬੋਧਨ ਹੈ। ਤਾਂ ਜਦੋਂ ਇੱਦਾਂ ਮੰਨਾਂਗੇ, ਹਾਂ ਜ਼ਰੂਰ ਵਾਰੇ ਨਿਆਰੇ ਹੁੰਦੇ ਨੇ, ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈ। ਜਦੋਂ ਤੱਕ ਮਨ 'ਤੇ ਨਹੀਂ ਲੱਗੇਗੀ ਬਾਣੀ, ਮਨ 'ਤੇ ਨਹੀਂ ਮੰਨਾਂਗੇ, ਫਿਰ ਤਾਂ ਜੋ ਲੱਖਾਂ ਯਤਨ ਕਰ ਲਈਏ ਅਸੀਂ, ਪਾਠ ਪੂਜਾ ਕਰ ਲਈਏ, ਕਰਵਾ ਲਈਏ, ਪਰ ਜਦੋਂ ਤੱਕ, ਕਿਉਂਕਿ ਗੁਰਬਾਣੀ ਮਨ 'ਤੇ ਹੈ ਨਾ, ਹਰ ਮੰਦਰ ਹਰ ਜੀਉ ਸਾਜਿਆ ਹਰ ਵਸੈ ਜਿਸ ਨਾਲ। ਮਨ ਨੂੰ ਕਹਿੰਦੇ ਨੇ ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਕਾਰਜ ਉਦੋਂ ਇਹ ਪੰਕਤੀ ਉਦੋਂ ਸਾਡੇ ਕੋਲ ਆਉਂਦੀ ਹੈ, ਜੋ ਮੰਗੈ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ, ਨਾਨਕ ਦਾਸ ਮੁਖ ਤੇ ਜੋ ਬੋਲੇ ਈਹਾ ਊਹਾ ਸੱਚ ਹੋਵੇ। ਇੱਥੇ ਦਾ ਅਤੇ ਪਰਲੋਕ ਦਾ ਸੱਚ ਹੁੰਦਾ। ਇਹ ਪੰਜਵੇਂ ਪਾਤਸ਼ਾਹ ਮਹਾਰਾਜ ਜੀ ਕਹਿੰਦੇ ਨੇ, ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਮੋਹਰ ਹੈ। ਪਰ ਮੋਹਰ ਉਦੋਂ ਲੱਗਦੀ ਹੈ ਸਾਡੇ 'ਤੇ ਜਦੋਂ ਅਸੀਂ ਪੂਰਾ ਅਟੁੱਟ ਵਿਸ਼ਵਾਸ ਕਰਾਂਗੇ ਗੁਰਬਾਣੀ 'ਤੇ। ਨਹਿ ਜਦੋਂ ਸਤਿਗੁਰੂ ਕਹਿੰਦੇ ਨੇ ਉਸਤਤ ਨਿੰਦਿਆ, ਇਹ ਸਭ ਕੁਝ ਤਿਆਗ ਦਿੰਦੇ ਆ, ਜਦੋਂ ਸਿਰਫ ਤੇ ਸਿਰਫ ਗੁਰਬਾਣੀ 'ਤੇ ਵਿਸ਼ਵਾਸ ਇੱਥੇ ਆ ਕੇ ਜੁੜਦੇ ਹਾਂ, ਉਦੋਂ ਵਾਰੇ ਨਿਆਰੇ ਹੁੰਦੇ ਨੇ। ਸਮਾਪਤੀ ਦਾ ਸਮਾਂ, ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।